ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਸਤਿਗੁਰੂ ਜੀ ਸਤਵਾਂ ਸ਼ਬਦ ਆਰੰਭ ਕਰਦੇ ਹਨ। ਆਓ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਇਸ ਸ਼ਬਦ ਦੀ ਰਮਤਾ ਕਰਦੇ ਹਨ, ਬਚਨ ਕਰਦੇ ਹਨ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਦਾ ਸ੍ਰਿਸ਼ਟੀ ਦਾ ਉਹ ਹਰੀ ਮਾਲਕ ਹੈ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਪ੍ਰਾਪਤੀ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਗੁਜਰੀ ਮਹੱਲਾ ਚੌਥਾ ਘਰ ਤੀਜਾ, ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ। ਤੀਜੇ ਘਰ ਸੁਰ ਤਾਲ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਆਓ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਜਿੰਨੇ ਵੀ ਸੰਸਾਰ ਦੇ ਵਿੱਚ ਸ੍ਰਿਸ਼ਟੀ ਦੇ ਵਿੱਚ ਸਾਡੇ ਰਿਸ਼ਤੇ ਹਨ, ਇਹ ਹਰੀ ਨੇ ਬਣਾਉਣਾ ਕੀਤੇ ਹਨ। ਸਾਡੇ ਪੂਰਬਲੇ ਪਿਛਲੇ ਕਰਮਾਂ ਦੇ ਮੁਤਾਬਕ ਇਹ ਸੰਬੰਧ ਬਣੇ ਸਾਡੇ।
ਤੇ ਮਹਾਰਾਜ ਜੀ ਇਸ ਦੇ ਵਿੱਚ ਗਿਣਤੀ ਕਰਕੇ ਸਾਨੂੰ ਸਮਝਾਉਣਾ ਕਰਦੇ ਹਨ। ਮਾਂ ਪਿਓ ਦਾ ਰਿਸ਼ਤਾ, ਮਾਈ ਬਾਪ ਮਾਂ ਪਿਓ, ਪੁੱਤਰਾਂ ਧੀਆਂ ਦਾ ਰਿਸ਼ਤਾ, ਇਹ ਸਭ ਹਰ ਕੇ ਕੀਏ। ਮਹਾਰਾਜ ਜੀ ਕਹਿੰਦੇ ਹਰੀ ਦੇ, ਪਰਮੇਸ਼ਰ ਦੇ, ਪ੍ਰਭੂ ਦੇ ਪੈਦਾ ਕੀਤੇ ਹੋਏ ਰਿਸ਼ਤੇ ਹਨ। ਇਹ ਪਿਛਲੇ ਪੂਰਬਲੇ ਜਨਮਾਂ ਦੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਪਿਛਲੇ ਜਨਮਾਂ ਦੇ ਸੰਜੋਗਾਂ ਕਰਕੇ ਇਸ ਸੰਸਾਰ ਵਿੱਚ ਇਹਨਾਂ ਜੀਵਾਂ ਦੇ ਨਾਲ ਸਾਡਾ ਮੇਲ ਹੋਇਆ, ਇਹ ਕਰਮ ਰਿਸ਼ਤੇ ਬਣੇ। ਇਹ ਮਹਾਰਾਜ ਜੀ ਕਹਿੰਦੇ ਉਹ ਮਾਲਕ ਨੇ ਹਰੀ ਨਹੀਂ ਬਣਾਣਾ ਕੀਤੇ ਹਨ। ਸਭਨਾ ਕੋ ਸੰਬੰਧ ਹਰ ਕਰ ਦੀਆ। ਇਹ ਸਾਰਿਆਂ ਦੇ ਨਾਲ ਸਾਡਾ ਆਪਸ ਦੇ ਵਿੱਚ ਸੰਬੰਧ ਜੋੜਤਾ ਮਾਲਕ ਨੇ, ਪਰ ਹਰੀ ਨੇ, ਹਰੀ ਦੇ ਹੁਕਮ ਦੇ ਵਿੱਚ ਹੀ ਇਹ ਸਾਰਾ ਕੁਝ ਹੈ। ਇਹ ਕਰਮ ਰਿਸ਼ਤੇ ਸੰਸਾਰ ਜਿੰਨਾ ਕੁਝ ਹੈ ਸ੍ਰਿਸ਼ਟੀ ਦੇ ਵਿੱਚ, ਜੋ ਕੁਝ ਸਾਨੂੰ ਜ਼ਿੰਦਗੀ ਵਿੱਚ ਪ੍ਰਾਪਤ ਹੁੰਦਾ, ਸਾਡੇ ਰਿਸ਼ਤੇ ਬਣਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਸਾਰਾ ਕੁਝ ਹੀ ਸੰਬੰਧ ਹਰ ਕਾ ਕਰ ਦੀਏ। ਮਹਾਰਾਜ ਜੀ ਕਹਿੰਦੇ ਹਰੀ ਨੇ ਇਹ ਸਾਨੂੰ ਦਿੱਤੇ ਹੋਏ ਹਨ ਸੰਬੰਧ, ਇਹ ਸਾਰਾ ਕੁਝ ਹਰੀ ਨੇ ਸਾਨੂੰ ਬਖਸ਼ਿਆ ਹੈ। ਹਮਰਾ ਜੋਰ ਸਭ ਰਹਿਓ ਮੇਰੇ ਭਾਈ। ਮਹਾਰਾਜ ਜੀ ਕਹਿੰਦੇ ਇਹ ਭਾਈ ਜਨੋ, ਮੇਰੇ ਭਾਈਓ, ਕਹਿੰਦੇ ਇਹਦੇ ਵਿੱਚ ਸਾਡਾ ਕੋਈ ਜ਼ੋਰ ਨਹੀਂ ਚੱਲ ਸਕਦਾ। ਕਿਸ ਸਮਝੀਏ ਕਿ ਸਾਡਾ ਜ਼ੋਰ ਹੈ, ਸਾਡੀ ਤਾਕਤ ਹੈ, ਜਿਹਦੇ ਕਰਕੇ ਸੰਸਾਰ ਵਿੱਚ ਸਾਰਾ ਕੁਝ ਹੋ ਰਿਹਾ ਹੈ। ਮਹਾਰਾਜ ਜੀ ਕਹਿੰਦੇ ਹਮਰਾ ਜ਼ੋਰ ਸਭ ਰਹਿਓ ਮੇਰੇ ਭਾਈ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਸ੍ਰਿਸ਼ਟੀ ਦੇ ਵਿੱਚ। ਹਰ ਕਾ ਤਨ ਮਨ ਸਭ ਹਰ ਹੈ ਵਸ ਹੈ ਸਰੀਰ। ਮਹਾਰਾਜ ਜੀ ਕਹਿੰਦੇ ਸਭ ਕੁਝ ਉਹਦੇ ਵਸ ਵਿੱਚ ਹੈ। ਹਰ ਕਾ ਤਨ, ਮਹਾਰਾਜ ਜੀ ਕਹਿੰਦੇ ਜਿਹੜਾ ਤਨ ਹੈ, ਸਾਡਾ ਸਰੀਰ ਹੈ, ਪਿੰਡ ਹੈ, ਇਹ ਵੀ ਮਾਲਕ ਦਾ ਬਣਾਇਆ ਹੋਇਆ ਪੰਜਾਂ ਤੱਤਾਂ ਦਾ ਆਲਣਾ ਹੈ, ਉਹਦਾ ਦਿੱਤਾ ਹੋਇਆ ਪ੍ਰਾਪਤ ਹੋਇਆ ਸਾਡਾ ਸਰੀਰ ਹੈ ਤਨ। ਉਹਦੇ ਵਿੱਚ ਮਨ ਨੂੰ ਵੀ ਉਹਨੇ ਮਾਲਕ ਨੇ ਰੱਖਿਆ, ਜਿਹਦੇ ਕਰਕੇ ਫੁਰਨੇ ਪੈਦਾ ਹੁੰਦੇ ਹਨ। ਉਹ ਮਨ ਵੀ ਉਹਦਾ ਬਖਸ਼ਿਆ ਹੋਇਆ ਸੂਖਮ ਮਨ। ਸਭ ਹਰ ਕੇ ਵਸ ਹੈ ਸਰੀਰ। ਮਹਾਰਾਜ ਜੀ ਕਹਿੰਦੇ ਜਿੰਨਾ ਕੁਝ ਹੈ ਨਾ, ਹਰ ਦੇ ਹਰੀ ਦੇ ਵਸ ਵਿੱਚ ਹੈ ਸਰੀਰ। ਐ ਨਹੀਂ ਅਸੀਂ ਤੁਰੇ ਫਿਰਦੇ, ਸਾਰਾ ਕੁਝ ਉਹ ਮਾਲਕ ਦੇ ਵਸ ਵਿੱਚ, ਕੰਟਰੋਲ ਵਿੱਚ ਹੈ ਸਰੀਰ ਦਾ ਵੀ। ਇਹ ਸਾਨੂੰ ਜਾਪਦਾ ਕਿ ਅਸੀਂ ਕੰਟਰੋਲ ਕਰ ਰਹੇ ਹਾਂ। ਪਿਆਰਿਓ, ਸਰੀਰ ਦੇ ਉੱਤੇ ਵੀ ਉਹ ਮਾਲਕ ਦਾ ਕੰਟਰੋਲ ਹੈ, ਉਹਦੇ ਹੱਥ ਵਿੱਚ ਰਿਮੋਟ ਹੈ।
ਜਿਵੇਂ ਸਰੀਰ ਨੂੰ ਚਲਾ ਰਿਹਾ ਤਿਵੇਂ ਸਰੀਰ ਚੱਲ ਰਿਹਾ। ਦੇਖਦੇ ਨੇ ਇੱਕ ਮਿੰਟ ਵਿੱਚ ਸਰੀਰ ਖੜ ਸਕਦਾ ਹੈ। ਉਹਦੇ ਹੁਕਮ ਦੇ ਵਿੱਚ ਦੇਖੋ ਸਰੀਰ ਖੜ ਜਾਂਦਾ, ਇੱਕ ਸਕਿੰਟਾਂ ਵਿੱਚ ਜੀਭ ਬੋਲਦੀ ਹੈ ਨਾ, ਕੰਨ ਸੁਣਦੇ ਹਨ, ਅੱਖਾਂ ਦੇਖਦੀਆਂ ਹਨ, ਸਰੀਰ ਤੁਰਦਾ ਇੰਦਰੇ, ਤੇ ਮਹਾਰਾਜ ਜੀ ਇੱਕ ਮਿੰਟ 'ਚ ਖਿਲਾਰ ਸਕਦੇ ਹਨ। ਕਈ ਵਾਰੀ ਅੱਖਾਂ ਅੰਨ੍ਹੀਆਂ ਹੋ ਜਾਂਦੀਆਂ ਹਨ, ਕਈ ਵਾਰੀ ਕੰਨ ਸੁਣਨੋਂ ਰਹਿ ਜਾਂਦੇ ਹਨ, ਕਈ ਵਾਰੀ ਦੇਖ ਨਹੀਂ ਪਾਉਂਦੇ, ਕਈ ਵਾਰੀ ਸੁਣ ਨਹੀਂ ਪਾਉਂਦੇ, ਕਈ ਵਾਰੀ ਦਿਮਾਗ ਕੰਮ ਕਰਨਾ ਬੰਦ ਹੋ ਜਾਂਦਾ ਹੈ। ਇਹ ਸਾਰਾ ਕੁਝ ਇਹਦੇ ਹੁਕਮ ਦੇ ਵਿੱਚ ਹੀ ਚੱਲ ਰਿਹਾ, ਕਿਉਂਕਿ ਇਹ ਬਣਾਉਣ ਵਾਲਾ ਸਰੀਰ ਨੂੰ ਮਾਲਕ ਹੈ। ਇਸ ਵਾਸਤੇ ਸਦਾ ਹੀ ਉਹਦਾ ਸ਼ੁਕਰ ਕਰਨਾ ਬਣਦਾ। ਉੱਠਣ ਸਾਰ ਹੀ, ਜਦੋਂ ਉੱਠਦੇ ਆ ਨਾ, ਉੱਠਣ ਸਾਰ ਜਦੋਂ ਜਾਗ ਉਘੜਦੀ ਹੈ ਤਾਂ ਨਾਲ ਦੀ ਨਾਲ ਉਹਦਾ ਸ਼ੁਕਰਾਨਾ ਬਣਦਾ। ਪਰ ਅਸੀਂ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਜੇ ਦਿਨ ਚੜ੍ਹਿਆ, ਸਰੀਰ ਤੁਰਨ ਲੱਗਾ ਹੈ, ਉੱਠਿਆ ਸਰੀਰ, ਤਾਂ ਉਹਨੇ ਉਹਦਾ ਸ਼ੁਕਰ ਕਰਨਾ ਬਣਦਾ ਕਿ ਅੱਜ ਉਹਨੇ ਮਾਲਕ ਨੇ ਸਾਨੂੰ ਉਠਾਤਾ, ਅੱਜ ਦਾ ਦਿਨ, ਅੱਜ ਦੀ ਜ਼ਿੰਦਗੀ ਉਹਨੇ ਬਖਸ਼ਤੀ। ਤੇ ਉੱਠਣ ਸਾਰ ਮੂਲ ਮੰਤਰ ਦੇ ਪਾਠ ਕਰੋ। ਉੱਠਣ ਸਾਰ ਜੀਭਾਂ ਜੀ ਬਿਸਤਰੇ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਮੂਲ ਮੰਤਰ ਦੇ ਪਾਠ ਹੋਣੇ ਚਾਹੀਦੇ ਹਨ, ਜਿਹਦੇ ਨਾਲ ਮਹਾਰਾਜ ਜੀ ਦਾ ਸ਼ੁਕਰਾਨਾ ਹੋ ਜਾਵੇ। ਫਿਰ ਇਸ਼ਨਾਨ ਪਾਣੀ ਕਰੋ, ਉਹਦੇ ਤੋਂ ਬਾਅਦ ਆਪਣਾ ਨਿਤਨੇਮ ਕਰੋ, ਬਾਣੀ ਪੜ੍ਹੋ। ਇਹ ਮਹਾਰਾਜ ਜੀ ਦੀ ਦਾਇਤ ਹੈ। ਤੇ ਮਹਾਰਾਜ ਜੀ ਦਾ ਇਹ ਚਲਾਣ ਦਾ ਸਤਿਗੁਰ ਦੇ ਹੁਕਮ ਦੇ ਵਿੱਚ ਹੀ ਸਰੀਰ ਚੱਲ ਰਿਹਾ। ਹਰ ਕਾ ਤਨ ਮਨ ਸਭ ਹਰ ਕੇ ਵਸ ਹੈ ਸਰੀਰ। ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਜਨੋ, ਇਹ ਮੇਰੇ ਵੀਰੋ, ਮਹਾਰਾਜ ਜੀ ਕਹਿੰਦੇ ਸਰੀਰ ਪਿਆਰੇ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ, ਭਗਤ ਜਨਾ ਕੋ ਸਰਦਾ ਆਪ ਹਰ ਲਾਈ। ਕਹਿੰਦੇ ਜੇ ਕੋਈ ਭਗਤੀ ਕਰਦਾ, ਮਹਾਰਾਜ ਜੀ ਕਹਿੰਦੇ, ਗੁਰੂ ਰਾਮਦਾਸ ਕਹਿੰਦੇ ਭਗਤ ਜਿਹੜਾ ਹੈ ਨਾ ਉਹਦਾ, ਜੇ ਕੋਈ ਉਹਦੀ ਬੰਦਗੀ ਕਰਦਾ, ਭਜਨ ਕਰਦਾ, ਉਹ ਵੀ ਸ਼ਰਧਾ ਉਹ ਆਪ ਲਾਉਂਦਾ। ਉਹ ਵੀ ਨਾ ਸਮਝੀ ਹਉਮੈ ਵਿੱਚ ਕਿ ਅਸੀਂ ਆਪਣੇ ਆਪ ਭਗਤੀ ਕਰਦੇ ਹਾਂ, ਨਾਮ ਜਪਦੇ ਹਾਂ। ਇੱਥੇ ਵੀ ਉਹਦੀ ਆਪਣੀ ਖੁਸ਼ੀ ਹੈ ਮਾਲਕ ਦੀ, ਜੋ ਕਿਰਪਾ ਕਰਦਾ ਤਾਂ ਅਸੀਂ ਭਗਤੀ ਕਰਦੇ ਹਾਂ। ਅਸੀਂ ਸਾਡਾ ਮਨ ਜਿਹੜਾ ਹੈ ਉਹ ਚਾਅ ਦੇ ਵਿੱਚ ਹੁੰਦਾ, ਤਾਂਘ ਵਿੱਚ ਹੁੰਦਾ ਕਿ ਅਸੀਂ ਬਾਣੀ ਪੜ੍ਹ ਲਈਏ, ਭਗਤੀ ਕਰ ਲਈਏ। ਤੇ ਮਹਾਰਾਜ ਜੀ ਕਹਿੰਦੇ ਵੀ ਉਹਦੇ ਹੁਕਮ ਵਿੱਚ ਹੈ। ਭਗਤ ਜਨਾ ਕੋ ਸਰਦਾ ਆਪ ਹਰ ਲਾਈ। ਹਰੀ ਆਪ ਸ਼ਰਧਾ ਪੈਦਾ ਕਰਦਾ ਮੇਰੇ ਚ, ਕਿਉਂਕਿ ਪੂਰਬਲੇ ਜਨਮ ਦੇ ਭਾਗ ਜਾਗਦੇ ਹਨ ਜਦੋਂ ਸਾਨੂੰ ਸ਼ਰਧਾ ਮਨ ਦੇ ਵਿੱਚ ਉਤਸ਼ਾਹ ਬਣਦਾ ਕਿ ਅਸੀਂ ਮਹਾਰਾਜ ਦੇ ਜਾ ਕੇ ਦਰਸ਼ਨ ਕਰ ਲਈਏ, ਅਸੀਂ ਜਾ ਕੇ ਗੁਰਦੁਆਰਾ ਸਾਹਿਬ ਸੰਗਤ ਵਿੱਚ ਬੈਠ ਜਾਈਏ, ਬਾਣੀ ਸੁਣ ਲਈਏ। ਆਪਣੇ ਆਪ ਨਹੀਂ, ਉਹ ਸ਼ਰਧਾ ਆਪ ਪੈਦਾ ਕਰਦਾ, ਆਪ ਪ੍ਰੇਰਨਾ ਕਰਦਾ ਮਨ ਨੂੰ ਕਿ ਤੁਰ ਭਾਈ ਉਧਰ। ਵਿੱਚੇ ਗ੍ਰਿਹਸਤ ਉਦਾਸ ਰਹਾਈ। ਤੇ ਮਹਾਰਾਜ ਜੀ ਕਹਿੰਦੇ ਗ੍ਰਿਹਸਤ ਦੇ ਵਿੱਚ ਹੀ ਉਦਾਸੀ ਬਣਾ ਦਿੰਦਾ। ਇਹ ਵਹਿਮ ਹੈ ਕਿ ਗ੍ਰਿਹਸਤ ਨੂੰ ਛੱਡ ਕੇ ਲੋਕ ਦੌੜ ਜਾਂਦੇ ਹਨ।
ਬੜੇ ਲੋਕ ਗ੍ਰਸਤ ਨੂੰ ਛੱਡ ਕੇ ਜੋਗੀ ਬਣ ਗਏ, ਕੋਈ ਕਿੱਧਰ ਦੌੜ ਗਿਆ ਕਿ ਗ੍ਰਸਤ ਮਾਰਗ ਗਲਤ ਹੈ। ਤੇ ਮਹਾਰਾਜ ਜੀ ਨੇ ਸਿੱਧ ਕਰਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ। ਉਹਨਾਂ ਨੇ ਸ਼ਾਦੀ ਕਰਾਈ, ਚਾਰ ਉਦਾਸੀਆਂ ਵੀ ਕੀਤੀਆਂ, ਉਹਨਾਂ ਦਾ ਵਿਆਹ ਵੀ ਹੋਇਆ, ਸ਼ਾਦੀ ਹੋਈ। ਆਪ ਜੀ ਨੂੰ ਪਤਾ ਹੈ ਨਾ, ਪਿੱਛੇ ਵਿਆਹ ਗੁਰਪੁਰਬ ਲੰਘਿਆ ਮਹਾਰਾਜ ਦਾ, ਸੁਲਤਾਨਪੁਰ ਲੋਧੀ ਤੋਂ ਬਰਾਤ ਤੁਰੀ ਤੇ ਦੇਖੋ ਜਾ ਬਟਾਲੇ ਪਹੁੰਚੀ। ਤੇ ਸੰਗਤ ਜੀਓ, ਮਹਾਰਾਜ ਨੇ ਗ੍ਰਸਤ ਵਿੱਚ ਵੀ ਉਦਾਸੀ ਧਾਰਨ ਕੀਤੀ ਤੇ ਸਾਨੂੰ ਵੀ ਹਦਾਇਤ ਕੀਤੀ, ਸਿਖਾਇਆ ਸਾਨੂੰ ਕਿ ਗ੍ਰਸਤ ਮਾਰਗ ਮਾੜਾ ਨਹੀਂ ਹੈ ਕਿ ਬੱਚੇ ਮਾੜੇ ਹਨ, ਘਰ ਵਾਲੀ ਮਾੜੀ ਹੈ, ਪਰਿਵਾਰ ਮਾੜਾ ਹੈ ਜਿਹੜਾ ਨਾਮ ਨਹੀਂ ਜਪਣ ਦਿੰਦਾ। ਉਹ ਸਾਡੀ ਬੁੱਧੀ ਹੈ, ਅਸੀਂ ਨਾਮ ਕਿਵੇਂ ਜਪਣਾ। ਉਹ ਅਸੀਂ ਗੁਰੂ ਦੀ ਮੱਤ ਲੈ ਕੇ ਨਾਮ ਘਰ ਬੈਠੇ ਵੀ ਜਪ ਸਕਦੇ ਹਾਂ, ਪਰਿਵਾਰ ਵਿੱਚ ਵੀ ਅਸੀਂ ਗ੍ਰਸਤ ਮਾਰਗ ਵਿੱਚ ਵੀ ਉਦਾਸੀ ਬਣ ਸਕਦੇ ਹਾਂ। ਖੁਦ ਮਹਾਰਾਜ ਨੇ ਦੇਖੋ ਗੁਰੂ ਰਾਮਦਾਸ ਜੀ ਪਾਤਸ਼ਾਹ ਸਾਨੂੰ ਸੇਧ ਦਿੰਦੇ ਹਨ, ਵਿੱਚੇ ਗ੍ਰਸਤ ਉਦਾਸ ਰਹਾਈ। ਮਹਾਰਾਜ ਜੀ ਕਹਿੰਦੇ ਗ੍ਰਸਤ ਦੇ ਵਿੱਚ ਹੀ ਅਸੀਂ ਉਦਾਸੀ ਬਣ ਸਕਦੇ ਹਾਂ। ਮਾ ਉਦਾਸੀ ਤੇ ਬਣਨਾ ਮਨ ਦੀ ਮਨ ਦੀ ਜਿਹੜੀ ਰਫ਼ਤਾਰ ਹੈ ਉਹਨੂੰ ਖਤਮ ਕਰਨਾ, ਗੁਰੂ ਦੀ ਬੰਦਗੀ ਦੇ ਨਾਲ, ਭਜਨ ਦੇ ਨਾਲ ਜਦੋਂ ਮਨ ਟਿਕ ਜਾਂਦਾ, ਅਸੀਂ ਗ੍ਰਸਤ ਵਿੱਚ ਹੀ ਉਦਾਸੀ ਹਾਂ। ਗੁਰਮੁਖ ਪਿਆਰੇ ਜਿਹਨਾਂ ਨੂੰ ਕੰਮ ਵੀ ਕਰਦੇ ਹਨ, ਇਹ ਨਹੀਂ ਕਿ ਉਹ ਵਿਹਲੇ ਹਨ, ਵਿਹਲੜ ਥੋੜਾ ਨੇ, ਕੋਈ ਸੜਕਾਂ ਤੇ ਤੁਰੇ ਫਿਰਦੇ ਹਨ, ਮੰਗਦੇ ਫਿਰਦੇ ਹਨ। ਤੇ ਦੇਖੋ ਉਹਨਾਂ ਦੀ ਕਿਰਤ ਕਮਾਈ ਹੈ, ਦਸਾਂ ਨੌਵਾਂ ਦੀ ਕਿਰਤ ਕਰਦੇ ਹਨ, ਨਾਲ ਨਾਮ ਜਪਦੇ ਹਨ। ਐਸੀ ਦੁਨੀਆ ਦੇ ਵਿੱਚ ਬੜੇ ਗੁਰਸਿੱਖ ਹਨ, ਭਗਤ ਜਨ, ਜਿਹੜੇ ਕਿ ਗ੍ਰਸਤ ਮਾਰਗ ਵਿੱਚ ਸਾਨੂੰ ਪਤਾ ਹੀ ਨਹੀਂ ਕਿੰਨੀ ਉਹਨਾਂ ਦੀ ਭਗਤੀ ਹੈ। ਉਹ ਗ੍ਰਸਤ ਦੇ ਵਿੱਚ ਹੀ ਭਗਤੀ ਕਰਦੇ ਹਨ ਤੇ ਉਹ ਦੱਸਦੇ ਥੋੜਾ ਨੇ ਕਿ ਸੀ ਗ੍ਰਸਤ ਮਾਰਗ ਵਿੱਚ ਭਗਤ ਉਹ ਮਾਲਕ ਨੂੰ ਅਸੀਂ ਵਿਸਾਰਤਾ ਜਾਂ ਅਸੀਂ ਉਹਦੀ ਬੰਦਗੀ ਕਰਦੇ ਹਾਂ, ਕਿਉਂਕਿ ਉਹਨਾਂ ਦੇ ਗੁਣਾਂ ਤੋਂ ਪ੍ਰਕਾਸ਼ ਹੁੰਦਾ ਹੈ। ਜਦੋਂ ਮਨੁੱਖ ਵਿੱਚ ਸੱਚੇ ਗੁਣ ਆ ਜਾਂਦੇ ਹਨ, ਉਹਦੇ ਚਿਹਰੇ ਤੋਂ ਆਪ ਹੀ ਨਜ਼ਰ ਆਉਂਦੇ ਹਨ, ਉਹਦੀ ਬੋਲ ਬਾਣੀ ਤੋਂ ਨਜ਼ਰ ਆਉਂਦੇ ਹਨ, ਕਿਉਂਕਿ ਗ੍ਰਸਤ ਮਾਰਗ ਕੋਈ ਮਾੜਾ ਮਾਰਗ ਨਹੀਂ ਹੈ। ਮਹਾਰਾਜ ਜੀ ਕਹਿੰਦੇ ਵਿੱਚੇ ਗ੍ਰਸਤ ਵਿੱਚ ਮਨੁੱਖ ਉਦਾਸੀ ਬਣ ਸਕਦਾ ਹੈ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ। ਜਦੋਂ ਮਹਾਰਾਜ ਜੀ ਤੀਜੇ ਪਦ ਵਿੱਚ ਬਚਨ ਕਰਦੇ ਨੇ ਕਿ ਅੰਦਰ ਪ੍ਰੀਤ ਲੱਗ ਜਾਂਦੀ ਹੈ, ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਤੇ ਮਹਾਰਾਜ ਜੀ ਬਚਨ ਕਰਦੇ ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਭਾਈ। ਮਹਾਰਾਜ ਜੀ ਕਹਿੰਦੇ ਫਿਰ ਜੋ ਕਿਛ ਮਨੁੱਖ ਕਰਦਾ, ਜਗਿਆਸੂ ਕਰਦਾ, ਮਨੁੱਖ ਕਰਦਾ, ਉਹ ਮਾਲਕ ਨੂੰ ਪ੍ਰਵਾਨ ਕਰਦਾ, ਉਹਨੂੰ ਚੰਗਾ ਲੱਗਦਾ। ਜੋ ਕੁਝ ਮਨੁੱਖ ਕਰਦਾ ਉਹ ਮਾਲਕ ਖੁਸ਼ ਹੁੰਦਾ ਉਸੇ ਕੀਤੇ ਹੋਏ ਕਰਮ ਤੋਂ, ਕਿਉਂਕਿ ਗੁਰੂ ਨੂੰ ਪਤਾ ਮਾਲਕ ਨੂੰ ਜਿੰਨਾ ਜਦੋਂ ਗੁਰਸਿੱਖ ਉਹਦੇ ਹੁਕਮ ਵਿੱਚ ਆ ਜਾਂਦਾ ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੇ ਹੁਕਮ ਤੋਂ ਬਿਨਾਂ ਕੁਝ ਕਰਦੇ ਹੀ ਨਹੀਂ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਕਿਉਂਕਿ ਉਹਦਾ ਮੇਲ ਹੋ ਜਾਂਦਾ, ਪ੍ਰਭੂ ਨਾਲ ਬਨ ਆਈ ਰਿਸ਼ਤਾ ਬਣ ਜਾਂਦਾ।
ਫਿਰ ਉਹਦੇ ਗੁਣਾਂ ਤੋਂ ਕਿਉਂ ਜਾਣੂ ਹੋ ਜਾਂਦਾ ਹੈ? ਹਰੀ ਦੇ ਗੁਣਾਂ ਤੋਂ ਜਦੋਂ ਮਨੁੱਖ ਜਾਣੂ ਹੋ ਜਾਂਦਾ ਹੈ, ਫਿਰ ਔਗਣਾਂ ਨੂੰ ਵਿਸਾਰ ਦਿੰਦਾ ਹੈ, ਗੁਣ ਇਕੱਤਰ ਕਰਦਾ ਹੈ। ਫਿਰ ਉਹ ਮਾਲਕ ਦੀ ਬਾਣੀ ਅਨੁਸਾਰ, ਉਹਦੇ ਗੁਣਾਂ ਅਨੁਸਾਰ, ਉਹਦੇ ਗੁਣਾਂ ਦੇ ਅਨੁਸਾਰ ਹੀ ਜ਼ਿੰਦਗੀ ਦੇ ਵਿੱਚ ਕਰਦਾ ਸਭ ਕੁਛ। ਜੋ ਜਬ ਜੋ ਕਿਛ ਕਰੇ ਸਭ ਤੇਰੇ, ਮੇਰੇ ਹਰ ਪ੍ਰਭ ਭਾਈ। ਮਹਾਰਾਜ ਜੀ ਕਹਿੰਦੇ ਉਹ ਮੇਰੇ ਪ੍ਰਭੂ ਨੂੰ ਚੰਗਾ ਲੱਗਦਾ ਜੋ ਕੁਛ ਉਹ ਕਰਨਾ ਕਰਦਾ ਭਾਈ। ਜਿਤ ਕਾਰੇ ਹਮ ਕੰਮ ਹਮ ਹਰ ਲਾਏ, ਸੋ ਹਮ ਕਰੈ ਜੋ ਆਪ ਕਰਾਏ। ਮਹਾਰਾਜ ਜੀ ਚੌਥਾ ਪਦ ਉਚਾਰਨ ਕਰਦੇ ਨੇ, ਅਖੀਰਲਾ ਪਦ। ਕਹਿੰਦੇ ਜਿਤ ਕਾਰੇ ਕੰਮ ਹਮ ਹਰ ਲਾਏ। ਮਹਾਰਾਜ ਕਹਿੰਦੇ ਜਿਵੇਂ ਦਾ ਉਹ ਕਿਰਪਾ ਕਰਦਾ ਹੈ ਨਾ, ਜਿਵੇਂ ਦਾ ਉਹ ਕੰਮ ਬਖਸ਼ਦਾ, ਉਵੇਂ ਦਾ ਅਸੀਂ ਕੰਮ ਕਰਦੇ ਹਾਂ। ਕੋਈ ਆਪਣੇ ਆਪ ਅਸੀਂ ਨਹੀਂ ਕਰ ਸਕਦੇ। ਜਿਵੇਂ ਦੇ ਸਾਡੇ ਕਰਮਾਂ ਦੇ ਮੁਤਾਬਕ ਉਹ ਕਾਰ ਬਖਸ਼ਦਾ, ਸਾਨੂੰ ਕੰਮ ਬਖਸ਼ਦਾ, ਤੇ ਆਪਣੇ ਆਪ ਵਿਧ ਬਣਦੀ, ਅਸੀਂ ਉਸ ਕੰਮ ਤੇ ਜਾ ਲੱਗਦੇ ਹਾਂ। ਵਿਧ ਬਣਾਉਂਦਾ, ਉਹ ਰਾਹ ਬਣਾਉਂਦਾ, ਉਹ ਮਾਰਗ ਬਣਾਉਂਦਾ, ਜਿਹਦੇ ਕਾਰਨ ਜ਼ਿੰਦਗੀ ਵਿੱਚ ਅਸੀਂ ਅੱਗੇ ਉਸ ਕੰਮ ਵੱਲ ਤੁਰਦੇ ਹਾਂ। ਸਾਡਾ ਮਨ ਉਸ ਪਾਸੇ ਮੁੜਦਾ, ਉਹ ਪਿਛਲੇ ਕਰਮਾਂ ਦੇ ਮੁਤਾਬਕ ਆਪੀ ਵਿਧ ਰਚਦਾ, ਉਹ ਕਾਰਨ ਬਣਾ ਦਿੰਦਾ ਮਾਲਕ। ਜਿਤ ਕਾਰੇ ਹਮ ਕੰਮ ਹਮ ਹਰ ਲਾਏ। ਮਹਾਰਾਜ ਜੀ ਕਹਿੰਦੇ ਹਰੀ ਜਿਵੇਂ ਦਾ ਉਹ ਕਿਰਪਾ ਕਰਦਾ, ਉਵੇਂ ਦਾ ਕੰਮ ਬਖਸ਼ਦਾ। ਸੋ ਹਮ ਕਰੈ ਜੋ ਪ੍ਰਭ ਕਰਾਏ। ਮਹਾਰਾਜ ਜੀ ਕਹਿੰਦੇ ਜੋ ਉਹ ਕਰਾਂਦਾ ਉਹੀ ਅਸੀਂ ਕਰਦੇ ਹਾਂ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ। ਮਹਾਰਾਜ ਜੀ ਬਚਨ ਕਰਦੇ ਨੇ ਕਿ ਜਿਵੇਂ ਉਹ ਲਾਂਦਾ ਤਿਵੇਂ ਅਸੀਂ ਲੱਗਦੇ ਹਾਂ, ਜਿਵੇਂ ਉਹ ਕਰਾਂਦਾ ਤਿਵੇਂ ਅਸੀਂ ਕਰਦੇ ਹਾਂ। ਉਹਦੇ ਹੁਕਮ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਹੁਕਮ ਦੇ ਵਿੱਚ ਹੀ ਹੈ ਨਾ ਸਾਰਾ ਕੁਝ ਸ੍ਰਿਸ਼ਟੀ ਦਾ। ਜਿਨ ਕੀ ਭਗਤੀ ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਤੇ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ ਹਨ, ਕਹਿੰਦੇ ਜਿਹਦੀ ਜਿਨ੍ਹਾਂ ਦੀ ਭਗਤੀ ਤੋਂ ਮੇਰੀ ਲਿਵ ਉਹ ਮਾਲਕ ਨਾਲ ਜੁੜ ਗਈ, ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਮੈਨੂੰ ਚੰਗੀ ਲੱਗੀ। ਹੇ ਭਾਈ ਜਨੋ, ਉਹ ਹਰੀ ਦੀ ਭਗਤੀ ਉਹਨੂੰ ਮੈਨੂੰ ਚੰਗੀ ਲੱਗਦੀ ਹੈ, ਮੈਨੂੰ ਪਿਆਰੀ ਲੱਗਦੀ ਹੈ। ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਮਹਾਰਾਜ ਜੀ ਕਹਿੰਦੇ ਤੇ ਜਨ ਨਾਨਕ ਮੈਨੂੰ ਉਹ ਰਾਮ ਦੇ ਨਾਮ ਨਾਲ ਮੇਰੀ ਲਿਵ ਜੁੜ ਗਈ, ਮੇਰੀ ਸੁਰਤੀ ਜੁੜ ਗਈ। ਇਹ ਭਾਈ ਜਨੋ, ਉਹਦੀ ਭਗਤੀ ਉਹਨੇ ਆਪ ਮੈਨੂੰ ਬਖਸ਼ਿਸ਼ ਕਰਤੀ, ਭਗਤੀ ਦੀ ਦਾਤ ਉਹਨੇ ਬਖਸ਼ੀ। ਉਹ ਭਗਤੀ ਦੇ ਰਾਹੀਂ ਮੇਰੀ ਸੁਰਤੀ, ਮੇਰੀ ਲਿਵ ਸੱਚੇ ਨਾਮ ਦੇ ਨਾਲ ਜੁੜ ਗਈ, ਜਿਹਦੇ ਕਾਰਨ ਇਹ ਮਨੁੱਖਾ ਜਨਮ ਮਾਨਸ ਦੇ ਇਹ ਸਫਲ ਬਣ ਗਈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਜਿੱਥੇ ਸੰਸਾਰੀ ਸੰਬੰਧਾਂ ਬਾਰੇ ਮਹਾਰਾਜ ਜੀ ਵਰਣਨ ਕਰਦੇ ਹਨ, ਉੱਥੇ ਗ੍ਰਸਤ ਮਾਰਗ ਬਾਰੇ ਦੱਸਦੇ ਹਨ ਕਿ ਇਹ ਕਰਮ ਰਿਸ਼ਤੇ ਹਨ ਸੰਸਾਰ ਦੇ ਵਿੱਚ। ਜਿੰਨਾ ਕੁਝ ਸਾਨੂੰ ਪ੍ਰਾਪਤ ਹੋਇਆ, ਮਾਂ ਬਾਪ, ਪੁੱਤਰ, ਧੀਆਂ, ਇਹ ਸੰਸਾਰੀ ਸੰਬੰਧ ਸਾਰੇ ਉਹਦੇ ਬਣਾਏ ਹੋਏ ਹਨ। ਉਹ ਮਾਲਕ ਨੇ ਸਾਡੇ ਪਿਛਲੇ ਪੂਰਬਲੇ ਕਰਮਾਂ ਦੇ ਸੰਜੋਗ ਮੇਲੇ, ਜਿਹਦੇ ਕਾਰਨ ਇਸ ਸੰਸਾਰ ਵਿੱਚ ਸਾਰਾ ਕੁਝ ਬਣਿਆ। ਇਹ ਕਦੀ ਕੋਈ ਰਿਸ਼ਤਾ ਬਣਦਾ, ਕੋਈ ਖਤਮ ਹੁੰਦਾ। ਜਿਵੇਂ ਇੱਕ ਪੌਦਾ, ਉਹਦੇ ਟਾਹਣ ਟਾਹਣੀਆਂ ਟੁੱਟਦੇ ਹਨ, ਨਵੇਂ ਉੱਗ ਜਾਂਦੇ ਹਨ। ਇਸੇ ਤਰ੍ਹਾਂ ਸ੍ਰਿਸ਼ਟੀ ਦੇ ਵਿੱਚ ਮਨੁੱਖ ਦੇ ਨਾਲ ਹੁੰਦਾ, ਕਦੀ ਕੋਈ ਸੰਬੰਧ ਬਣ ਜਾਂਦਾ, ਕਦੀ ਟੁੱਟ ਜਾਂਦਾ। ਜਿੰਨਾ ਚਿਰ ਸਰੀਰ ਚੱਲਦਾ, ਸਾਹ ਚੱਲਦੇ ਹਨ, ਇਸੇ ਤਰ੍ਹਾਂ ਹੀ ਕਰਮ ਰਿਸ਼ਤੇ ਚੱਲਦੇ ਹਨ। ਜਦੋਂ ਸਰੀਰ ਖਤਮ ਹੁੰਦਾ, ਜਿਵੇਂ ਇਹ ਸਾਰਾ ਕੁਝ ਖਤਮ ਹੋ ਜਾਂਦਾ। ਆਤਮਾ ਦਾ ਪ੍ਰਮਾਤਮਾ ਨਾਲ ਮਿਲਨ ਹੈ, ਇਹ ਸਰੀਰ ਘਰ ਹੈ। ਜਿਵੇਂ ਸੰਸਾਰੀ ਘਰ ਹੈ ਸਰੀਰ ਦਾ, ਇਹ ਸਰੀਰ ਜਿੰਨਾ ਚਿਰ ਜਿੰਦਾ ਉਸ ਘਰ ਵਿੱਚ ਅਸੀਂ ਰਹਿ ਸਕਦੇ ਹਾਂ। ਇਸੇ ਤਰ੍ਹਾਂ ਹੀ ਸਰੀਰ ਜਿੰਨਾ ਚਿਰ ਜਿੰਦਾ, ਆਤਮਾ ਇਸ ਸਰੀਰ ਵਿੱਚ ਰਹਿ ਸਕਦੀ ਹੈ। ਜਦੋਂ ਸਰੀਰ ਮਰ ਗਿਆ, ਇਹ ਆਤਮਾ ਨੂੰ ਇਸ ਸਰੀਰ ਵਿੱਚੋਂ ਨਿਕਲਣਾ ਪੈਣਾ। ਜਿਵੇਂ ਸੰਸਾਰੀ ਘਰ ਟੁੱਟ ਗਿਆ ਤਾਂ ਆਪਾਂ ਨੂੰ ਉੱਥੋਂ ਜਾਣਾ ਪੈਣਾ, ਉਸ ਘਰ ਵਿੱਚ ਥੋੜਾ ਰਹਿ ਸਕਦੇ ਹਾਂ ਟੁੱਟੇ ਹੋਏ। ਇਸੇ ਤਰ੍ਹਾਂ ਹੀ ਸਰੀਰ ਟੁੱਟਦਾ ਤੇ ਆਤਮਾ ਨੂੰ ਵਿਦਿਆ ਹੋਣਾ ਪੈਂਦਾ, ਇਸ ਵਿੱਚੋਂ ਨਿਕਲਣਾ ਪੈਂਦਾ। ਜਿੰਨਾ ਚਿਰ ਇਹ ਸਰੀਰ ਜਿੰਦਾ, ਇਹ ਘਰ ਜਿੰਦਾ, ਓਨਾ ਚਿਰ ਹੀ ਆਤਮਾ ਨੂੰ ਜਪ ਕੇ ਅੰਮ੍ਰਿਤ ਕਰ ਸਕਦੇ ਹਾਂ। ਇਹ ਅੱਜ ਦੇ ਸ਼ਬਦੀ ਵਿਚਾਰ ਹੈ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।